ਪਿਛਲੇ ਦਿਨਾਂ ਦੇ ਵਿੱਚ ਆ ਜਿਹੜੇ ਚੋਰਾਂ ਵੱਲੋਂ ਟਾਇਰ ਚੋਰੀ ਕੀਤੇ ਗਏ ਸੀ ਔਰ ਖਾਸ ਤੌਰ ਤੇ ਨਿਊ ਦੀਪਨਗਰ, ਦੀਪਨਗਰ, ਚੰਦਰ ਨਗਰ ਸਾਈਡ ਤੋਂ, ਔਰ ਉਸ ਦੇ ਵਿੱਚ ਅਸੀਂ ਤਕਰੀਬਨ, ਮੈਂ thanks ਕਰਾਂਗਾ, ਧੰਨਵਾਦ ਕਰਾਂਗਾ ਦੇ ਲੁਧਿਆਣੇ ਦੇ ਸੀਪੀ ਸਾਹਿਬ ਦਾ ਔਰ ਖਾਸ ਤੌਰ ਦੂਰਅੰਦੇਸ਼ੀ ਸਾਡੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਵੱਡਾ ਇੱਕ ਸੋਚ ਹੈ ਕਿ ਲੋਕਾਂ ਪ੍ਰਤੀ, ਕਿਉਂਕਿ ਪਿਛਲੇ ਦਿਨਾਂ ਜੋ ਨੁਕਸਾਨ ਹੋਇਆ ਸੀ, ਪੰਜਾਬ ਪੁਲਿਸ ਨੇ ਬਹੁਤ ਮੁਸਤੈਦੀ ਦੇ ਨਾਲ ਔਰ ਖਾਸ ਤੌਰ ਤੇ ਸੀਪੀ ludhiana ਸਵਪਨ ਸ਼ਰਮਾ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਜਿਸ ਵਿੱਚ ਉਹਨਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਜਿਹੜੇ ਟਾਇਰ ਚੋਰੀ ਹੋਈ ਸੀ ਬਰਾਮਦ ਕਰਕੇ ਅੱਜ ਪਬਲਿਕ ਦੇ ਵਿੱਚ ਕਰਾਂਗੇ, ਕਿਉਂਕਿ ਜਿਹੜੀ ਕਾਨੂੰਨੀ ਪ੍ਰਕਿਰਿਆ ਉਸ ਨੂੰ ਪੂਰਾ ਕਰਕੇ ਇਹ ਟਾਇਰ ਜਿਹੜੇ ਨੇ ਉਹ ਲੋਕਾਂ ਦੇ ਹਵਾਲੇ ਕਰਾਂਗੇ। ਕਿਉਂਕਿ ਮੇਰਾ ਅੱਜ ਦੱਸਣਾ ਮਕਸਦ ਸੀਗਾ ਕਿ ਚੋਰਾਂ ਨੂੰ ਇੱਕ ਮੈਸੇਜ ਜਾਵੇ ਕਿ ਜਿਹੜਾ ਤੁਸੀਂ ਕਰਮ ਕਰ ਰਹੇ ਹੋ, ਗਲਤ ਕਰਮ ਕਰ ਰਹੇ ਹੋ ਔਰ ਬਿਲਕੁਲ ਜੋ ਚੋਰੀ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਔਰ ਖਾਸ ਤੌਰ ਤੇ ਜਿਹੜੇ ਇਹ ਬਾਹਰੋਂ ਆ ਕੇ, ਬਾਹਰਲੀਆਂ ਸਟੇਟਾਂ ਤੋਂ ਜਾਂ ਬਾਹਰਲੇ ਜ਼ਿਲ੍ਹਿਆਂ ਤੋਂ ਆ ਕੇ ਇੱਥੇ ਅਮ, ਅ, ਲੋਕਾਂ ਦਾ ਨੁਕਸਾਨ ਕਰ ਰਹੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਮੇਰੀ ਜੋ ਪਿਛਲੇ ਦਿਨੀ ਲੋਕਾਂ ਦੀ ਜੋ ਮੈਸੇਜ ਮੈਨੂੰ ਮਿਲਿਆ ਸੀਗਾ, ਜਦੋਂ ਸਾਡੇ ਟਾਇਰ ਉਤਾਰੇ ਗਏ ਨੇ, ਉਸ ਤੋਂ ਬਾਅਦ ਅਸੀਂ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ। ਅਸੀਂ ਬੜੇ ਸੀਪੀ ਸਾਹਿਬ ਨਾਲ ਬੈਠ ਕੇ ਇੱਕ, ਅ, ਫੈਸਲਾ ਲਿਆ ਸੀਗਾ ਕਿ ਕੋਈ ਵੀ ਐਸੀ ਚੋਰੀ ਜਿਹੜੀ ਹੈਗੀ ਆ ਉਹ ਬਰਾਮਦ ਤੋਂ ਬਿਨਾਂ ਰਹਿ ਨਹੀਂ ਆਂਦਣੀ। ਔਰ ਸਾਰੇ ਸਾਡੀ ਜਿਹੜੀ ਲੁਧਿਆਣੇ ਦੀ ਪੁਲਿਸ ਹੈ, ਬਹੁਤ ਵਧੀਆ ਕੰਮ ਕੀਤਾ, ਜਿਨ੍ਹਾਂ ਨੇ ਇਹ ਟਾਇਰ ਬਰਾਮਦ ਕਰਕੇ ਔਰ ਚੋਰਾਂ ਨੂੰ ਸਲਾਖਾਂ ਪਿੱਛੇ ਭੇਜਿਆ।
ਕਿੰਨੇ ਦੇ ਟਾਇਰ ਟਾਇਰ ਹੈ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਪੁਲਿਸ ਦੇ ਕੰਮ ਨੂੰ।
ਹਾਂ, ਬਿਲਕੁਲ ਤੁਹਾਡੇ ਸਾਹਮਣੇ ਬੈਠੇ ਨੇ। ਸਾਰਿਆਂ ਨੂੰ ਬੁਲਾਉਣ ਦਾ ਮਤਲਬ ਇਹੀ ਸੀਗਾ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਵੇ ਕਿ ਲੋਕਾਂ ਦੇ ਨਾਲ ਜਿਹੜੀ ਸਾਡੀ ਸਰਕਾਰ ਹੈ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਅਸੀਂ ਜਿਹੜੇ ਚੋਰ ਨੇ ਉਹਨਾਂ ਦੇ ਬਿਲਕੁਲ ਖਿਲਾਫ ਜਿਹੜੀ ਸਾਡੀ ਕਾਰਵਾਈ ਬਣਦੀ ਹੋਰ ਹੋ- ਜਿਹੜੀ ਹੋ- ਕਰ ਵੀ ਰਹੇ ਹਾਂ ਤੇ ਕਰਾਂਗੇ ਵੀ।
ਕਿੰਨੀਆਂ ਚੋਰੀਆਂ ਹੋਈਆਂ ਸੀ? ਸਾਰਿਆਂ ਦੇ ਟਾਇਰ ਬਰਾਮਦ ਕਰੇ
ਟਾਇਰ ਕਾਫੀ ਤਕਰੀਬਨ ਸੌ ਪਰਸੈਂਟ ਹੀ ਸਾਰਿਆਂ ਦੇ ਟਾਇਰ ਬਰਾਮਦ ਹੋ ਗਏ ਆ।
ਨਾਮ ਆ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਅਹ ਕਿਹੜੀ ਗੱਡੀ ਤੁਹਾਡੇ ਟਾਇਰ ਚੋਰੀ ਹੋਏ ਸੀ?
ਸਕਾਰਪੀਓ ਐਨ।
ਕਿੰਨੀ ਤਰੀਕ ਨੂੰ ਇਹ ਟਾਇਰ ਚੋਰੀ ਹੋਏ?
ਬਾਰਾਂ ਤਰੀਕ ਰਾਤ ਨੂੰ ਹੋਏ ਜੀ।
ਹੁਣ ਮਿਲ ਗਏ ਨੇ ਟਾਇਰ? ਕੀ ਫੋਨ ਆਇਆ ਸੀ ਤੁਹਾਨੂੰ ਕਿਸੇ ਦਾ?
ਹਾਂਜੀ ਹਾਂ, ਹੁਣ ਮਿਲ ਗਏ ਜੀ। ਸ- ਮੈਨੂੰ ਬਾਰਾਂ ਤਰੀਕ ਅ, ਰਾਤ ਨੂੰ ਚੋਰੀ ਹੋਈ ਆ। ਸਵੇਰੇ ਉਹਨਾਂ ਨੇ ਮੈਨੂੰ ਆਪ ਹੀ ਉਹ ਘਰੇ ਆ ਕੇ ਕਿਹਾ ਵੀ ਤੁਸੀਂ ਆ ਕੇ ਆਪਣੇ ਕੰਪਲੇਂਟ ਲਿਖਾਓ, ਤੁਹਾਡੀ ਗੱਡੀ ਦੇ ਤੇ ਤਿੰਨ ਗੱ- ਤਿੰਨ ਟਾਇਰ ਸੀਗੇ ਜੀ।
ਕਿੰਨੇ ਟਾਇਰ ਸੀਗੇ ਤੁਹਾਡੇ?
ਕਿੰਨੇ ਕੁ ਦੇ ਲਗਭਗ ਕਿੰਨੇ ਕੁ ਦਾ ਨੁਕਸਾਨ ਗਿਣਿਆ ਜਾ ਸਕਦਾ?
ਲੱਖ ਤੋਂ ਸਵਾ ਲੱਖ ਰੁਪਏ ਦਾ ਸੀਗਾ ਜੀ ਨੁਕਸਾਨ ਇਹ।
ਤੇ ਹੁਣ ਕਿਵੇਂ ਕ- ਲੱਗਦਾ ਤੁਹਾਨੂੰ ਪੁਲਿਸ ਨੇ ਵਧੀਆ ਕੰਮ ਕਰਕੇ?
ਬਹੁਤ ਵਧੀਆ ਕੰਮ ਕੀਤਾ ਜੀ, ਸਾਨੂੰ ਘਰ ਬੈਠਿਆਂ ਚੀਜ਼ ਮਿਲ ਗਈ ਹੈ, ਨਾ ਸਾਨੂੰ ਕਿਤੇ ਜਾਣਾ ਪਿਆ ਆ, ਫੋਨਾਂ ਤੇ ਹੀ ਸਾਰਾ ਕੰਮ ਹੋ ਗਿਆ ਜੀ।
ਤੇ ਅੱਜ ਐਮਐਲਏ ਸਾਹਿਬ ਵੀ ਆ ਰਹੇ ਨੇ, ਐਮਐਲਏ ਸਾਹਿਬ ਦਾ ਵੀ ਬੁਰੇ ਕਿਤੇ।
ਇਹ ਉਨ ਇਹ ਉਹਨਾਂ ਦੇ ਕਰਕੇ ਹੀ ਸਾਰਾ ਕੰਮ ਹੋਇਆ ਜੀ। ਇਹ ਉਹਨਾਂ ਦੇ ਉਹਨਾਂ ਨੇ ਹੀ ਉੱਦਮ ਕੀਤਾ, ਉਹਨਾਂ ਨੇ ਹੀ ਕੋਸ਼ਿਸ਼ ਕੀਤੀ ਤਾਂ ਹੀ ਕੰਮ ਹੋਇਆ, ਅਦਰਵਾਈਜ਼ ਅਸੀਂ ਤਾਂ ਰੁਲ ਜਾਣਾ ਸੀ, ਅਸੀਂ ਤਾਂ ਨਵੇਂ ਟਾਇਰ ਲੈਣ ਨੂੰ ਫਿਰਦੇ ਸੀਗੇ।
ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਸ ਅੱਜ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਆ। ਇਹਨਾਂ ਸੀਪੀ ਸਾਹਿਬ ਦੇ ਉਦਮਾਂ ਦੇ ਨਾਲ ਹੀ ਇਹ ਸਾਰਾ ਕੰਮ ਵਧੀਆ ਹੋਇਆ ਆ।
ਠੀਕ ਹੈ, ਠੀਕ ਹੈ। ਪੰਜਾਬ ਪੁਲਿਸ ਵੱਲੋਂ ਕੀ ਕਹਿਣਾ ਚਾਹੋਗੇ ਪੰਜਾਬ ਪੁਲਿਸ ਬਾਰੇ?
ਬਹੁਤ ਅੱਛਾ ਲੱਗ ਰਿਹਾ ਜੀ। ਬਹੁਤ ਵਧੀਆ, ਬਹੁਤ ਅੱਛਾ ਕੰਮ ਕਰ ਰਹੇ।
ਕਿੰਨਾ ਕੁ ਦਾ ਨੁਕਸਾਨ ਆਪਾਂ ਮੰਨਦੇ ਹਾਂ ਜੇ ਹੋਇਆ ਸੀਗਾ ਜਿਹੜਾ?
ਪਾਪੇ ਦਸ ਪੰਦਰਾਂ ਹਜ਼ਾਰ ਤੋਂ ਥੱਲੇ ਟਾਇਰ ਹੈ ਨਹੀਂ ਜੀ, ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ।
ਸੱਠ ਹਜ਼ਾਰ ਦਾ ਤੇ ਬਣਦਾ ਐਪਰੀਸ਼ੀਏਟ ਕਰਨਾ ਪੁਲਿਸ ਨੂੰ?
ਬਿਲਕੁਲ ਬਣਦਾ ਜੀ।
ਧੰਨਵਾਦ ਕਰੋ ਫਿਰ ਪੰਜਾਬ ਪੁਲਿਸ ਦਾ।
ਹਾਂਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਤਾਂ ਪੰਜਾਬ ਪੁਲਿਸ ਦੇ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਬੌਬੀ ਭਾਜੀ ਦੇ, ਭਜਨ ਸਿੰਘ ਜੀ ਦੇ, ਬਹੁਤ ਬਹੁਤ ਸ਼ੁਕਰਗੁਜ਼ਾਰ।
ਗੱਡੀ ਸੀ ਤੁਹਾਡੀ?
ਮੇਰੀ ਕਰੇਟਾ ਕਾਰ ਦੇ ਚੋਰੀ ਹੋਏ ਸੀ ਟਾਇਰ।
ਕਿਦੋਂ ਚੋਰੀ ਹੋਏ ਸੀਗੇ?
ਹੋ ਗਏ ਜੀ ਇਹ ਪੰਦਰਾਂ ਕੁ ਦਿਨ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਸੀ ਸਰ?
ਅ, ਇੱਧਰ ਪੁਲਿਸ ਚੌਂਕੀ ਹੈ, ਕੈਲਾਸ਼ ਚੌਂਕ ਵਾਲੀ ਪੁਲਿਸ ਚੌਂਕੀ ਹੈ।
ਤੇ ਅੱਜ ਮਿਲਦੇ ਪਏ ਨੇ ਤੁਹਾਨੂੰ ਟਾਇਰ ਮਿਲੇ ਨੇ, ਕਿਵੇਂ ਲੱਗ ਰਿਹਾ ਕਿ ਕਿਵੇਂ ਕੰਮ
ਮਿਲ ਗਏ ਟਾਇਰ, ਕਿਸ ਤਰ੍ਹਾਂ ਦਾ ਲੱਗ ਰਿਹਾ?
ਨਹੀਂ, ਮੇਰੇ ਇਹਦੇ 'ਚ ਹੈ ਨਹੀਂ ਗੇ ਟਾਇਰ ਮੇਰੇ, ਹਾਂ।
ਕੀਤਾ? ਤੁਹਾਡੇ ਟਾਇਰ ਹਜੇ ਮਿਲੇ ਨਹੀਂ ਹੈਗੇ?
ਨਹੀਂ, ਹਜੇ ਮੈਂ ਆਂਦੇ ਪਏ ਹੋਰ ਪਤਾ ਨਹੀਂ ਇਹਦੇ 'ਚ ਇਹਦੇ 'ਚ ਨਹੀਂ ਹੈਗੇ ਮੇਰੇ ਟਾਇਰ।
ਅੱਛਾ, ਤੁ- ਤੁਹਾਡੀ ਗੱਲ ਹੋਈ ਕਿਸੇ ਨੇ ਤੁਹਾਨੂੰ ਫੋਨ ਕਰਕੇ ਬੁਲਾਇਆ ਗਿਆ ਇੱਥੇ ਅੱਜ?
ਹਾਂਜੀ।
ਤੁਹਾਨੂੰ ਫੋਨ ਕਰਕੇ ਬੁਲਾਇਆ ਗਿਆ?
ਹਾਂਜੀ ਹਾਂਜੀ, ਕਿ ਦੇਖ ਲਓ ਆਪਣੇ ਟਾਇਰ ਦੇਖ ਲਓ ਕਿਹੜੇ ਹੈਗੇ ਤੁਹਾਡੇ ਟਾਇਰ।
ਅੱਛਾ ਜੀ।
ਹਾਂਜੀ ਹਾਂਜੀ।
ਜੀ, ਕਿ ਕਿੰਨੇ ਟਾਇਰ ਚੋਰੀ ਹੋਏ ਸੀਗੇ ਸਰ?
ਤੇ।
ਸਾਢੇ ਪੰਜ ਟਾਇਰ ਚੋਰੀ ਹੋਏ।
ਪੰਜ।
ਹਾਂਜੀ, ਇੱਕ ਸਟੱਪਣੀ ਤੇ ਚਾਰ ਟਾਇਰ ਦਿੱਤੇ ਜੀ।
ਕਿੰਨੇ ਕੁ ਦਾ ਨੁਕਸਾਨ ਮੰਨ ਸਕਦੇ ਆ, ਕਿੰਨੇ ਕੁ ਦਾ ਨੁਕਸਾਨ ਹੋਇਆ ਸਰ?
ਸਾਡੇ ਲੋਹੇ ਵਾਲੇ ਸੀਗੇ ਜੀ, ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਲੈ ਚੱਲੇ ਜੀ। ਹਾਂ। ਨਹੀਂ, ਹਜੇ ਨਹੀਂ ਮਿਲੇ ਜੀ।